ਕੈਪਟਨ ਅਮਰਿੰਦਰ ਸਿੰਘ ਤੇ ਸੀਐਮ ਮਾਨ ਆਹਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਜਿੱਥੇ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਬਿਕਰਮ ਮਜੀਠੀਆ ਦੇ ਹੱਕ ਵਿੱਚ ਪੋਸਟ ਸਾਂਝੀ ਕੀਤੀ ਹੈ, ਤਾਂ ਦੂਜੇ ਪਾਸੇ ਹੁਣ ਆਪ ਦੇ ਲੀਡਰਾਂ ਵੱਲੋਂ ਖੂਬ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਘੇਰਿਆ ਜਾ ਰਿਹਾ, ਤਾਂ ਹੁਣ ਸੀਐਮ ਮਾਨ ਵੱਲੋਂ ਤਿੱਖੇ ਤੰਜ ਆ ਜਿਹੜੇ ਉਹ ਕਸੇ ਗਏ ਆ ਕੈਪਟਨ ਅਮਰਿੰਦਰ ਸਿੰਘ ਤੇ। ਤਾਂ ਇੱਥੋਂ ਤੱਕ ਸ਼੍ਰੀ ਗੁਟਕਾ ਸਾਹਿਬ ਦੀ ਜੋ ਸਹੁੰ ਖਾਧੀ ਹੈ, ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਆ ਕਿ ਹੁਣ ਤੁਹਾਨੂੰ ਨਸ਼ਾ ਤਸਕਰਾਂ ਦੇ ਮਾਨਵ ਅਧਿਕਾਰਾਂ ਦੀ ਜਿਹੜੀ ਚਿੰਤਾ ਹੋ ਗਈ ਹੈ। ਇੱਥੋਂ ਤੱਕ ਜਿਹੜੇ ਆ ਸੀਐਮ ਮਾਨ ਨੇ ਜਿਹੜੇ ਆ ਉਹ ਤੰਜ ਕੱਸਿਆ, ਤਾਂ ਉਧਰ ਕੈਪਟਨ ਅਮਰਿੰਦਰ ਸਿੰਘ ਨੇ ਆਪ ਸਰਕਾਰ ਨੂੰ ਘੇਰਦਿਆਂ ਆਪਣੀ ਇੱਕ ਐਕਸ ਪੋਸਟ ਤੇ ਲਿਖਿਆ ਹੈ ਕਿ ਆਪ ਸਰਕਾਰ ਲੋਕਾਂ ਨੂੰ ਜਿਹੜਾ ਚੁੱਪ ਕਰਾਉਣ ਦੇ ਲਈ ਘਰਾਂ 'ਚ ਨਜ਼ਰ ਬੰਦ ਕਰ ਰਹੀ ਹੈ। ਇਸੇ ਤਰੀਕੇ ਨਾਲ ਬਿਕਰਮ ਮਜੀਠੀਆ ਤੇ ਵੀ ਜਿਹੜੇ ਆ ਨਕੇਲ ਕੱਸਣ ਦੀ ਤਿਆਰੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ। ਤਾਂ ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕਰਕੇ ਜਿਵੇਂ ਹੀ ਸਵਾਲ ਚੁੱਕੇ ਨੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੇ, ਤਾਂ ਉਧਰ ਕੈਪਟਨ ਅਮਰਿੰਦਰ ਸਿੰਘ ਦੇ ਟਵੀਟ ਤੇ ਹੁਣ ਸੀਐਮ ਮਾਨ ਨੇ ਤਿੱਖੇ ਤੰਜ ਆ ਜਿਹੜੇ ਕੱਸ ਦਿੱਤੇ, ਇੱਥੋਂ ਤੱਕ ਕਿ ਭਤੀਜੇ ਦਾ ਰਿਸ਼ਤਾ ਵੀ ਜਿਹੜਾ ਉਹ ਜੋੜ ਦਿੱਤਾ ਕੈਪਟਨ ਅਮਰਿੰਦਰ ਸਿੰਘ ਨਾਲ ਤੇ ਸਿੱਧਾ ਕਹਿ ਦਿੱਤਾ ਕਿ ਜਦੋਂ ਤੁਹਾਡੀ ਅਤੇ ਜਦੋਂ ਤੁਹਾਡੇ ਸਰਕਾਰ ਭਤੀਜੇ ਦੀ ਸਰਕਾਰ ਸੀ, ਉਦੋਂ ਲੋਕਾਂ ਦੇ ਪੁੱਤ ਤੜਫ ਤੜਫ ਕੇ ਮਰ ਰਹੇ ਸੀ, ਉਦੋਂ ਤੁਸੀਂ ਕਿੱਥੇ ਸੀ? ਤਾਂ ਹੁਣ ਦੇਖਣਾ ਹੋਏਗਾ ਕਿ ਸ਼ਬਦੀ ਵਾਰ ਕਿੰਨਾ ਚਿਰ ਜਾਰੀ ਰਹੇਗੀ।